ਜ਼ਿਲ੍ਹਾ ਫਰੀਦਕੋਟ ਦੇ ਬਲਬੀਰ ਬਸਤੀ ਦੇ ਵਾਸੀਆਂ ਨੇ ਇਲਾਕੇ ਵਿੱਚ ਸੀਵਰ ਲਾਈਨ ਪਾਉਣ ਲਈ ਪੁੱਟੀ ਸੜਕ ਦੇ ਵਿਰੋਧ ਵਿੱਚ ਧਰਨਾ ਲਗਾ ਕੇ ਪ੍ਰਸ਼ਾਸਨ ਤੇ ਸਰਕਾਰ ਖਿਲਾਫ ਜ਼ੋਰਦਾਰ ਮੁਜ਼ਾਹਰਾ ਕੀਤਾ। ਇਸ ਦੌਰਾਨ ਤਿੱਖੀ ਨਾਅਰੇਬਾਜ਼ੀ ਕਰਦਿਆਂ ਧਰਨਾਕਾਰੀਆਂ ਨੇ ਮੰਗ ਕੀਤੀ ਕਿ ਸੜਕ ਨੂੰ ਛੇਤੀ ਬਣਾਇਆ ਜਾਵੇ। ਇਲਾਕੇ ਵਿੱਚ ਧਰਨਾ ਲੱਗਣ ਦੀ ਜਾਣਕਾਰੀ ਮਿਲਣ ਮਗਰੋਂ ਹਲਕਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਧਰਨੇ ਵਾਲੀ ਥਾਂ ਤੇ ਪਹੁੰਚ ਕੇ ਲੋਕਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਵੱਲੋਂ ਛੇਤੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ, ਜਿਸ ਤੋਂ ਬਾਅਦ ਲੋਕਾਂ ਨੇ ਪ੍ਰਸ਼ਾਸਨ ਨੂੰ 20 ਦਿਨਾਂ ਦਾ ਅਲਟੀਮੇਟਮ ਦਿੱਤਾ ਹੈ ਤੇ ਉਸ ਤੋਂ ਬਾਅਦ ਇਹ ਧਰਨਾ ਚੁੱਕਿਆ ਗਿਆ। ਰੋਸ ਵਜੋਂ ਲੋਕਾਂ ਨੇ ਜ਼ੋਰਦਾਰ ਮੁਜ਼ਾਹਰਾ ਕੀਤਾ। ਇਹ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ, ਸੜਕ ਦੀ ਕੀ ਹਾਲਤ ਹੈ, ਪਾਣੀ ਭਰਿਆ ਪਿਆ ਹੈ ਤੇ ਟੁੱਟੀ ਹੋਈ ਸੜਕ ਹੈ, ਜਿਸ ਕਾਰਨ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਅੱਜ ਸਾਡੀ ਬਲਵੀਰ ਐਵੀਨਿਊ ਦਾ ਬਹੁਤ ਹੀ ਬੁਰਾ ਹਾਲ ਹੈ ਜੀ। ਮੈਕਸਿਮਮ ਸਾਡੇ ਨੌਜਵਾਨ, ਬਜ਼ੁਰਗ ਤੇ ਸਾਡੀਆਂ ਲੇਡੀਜ਼ ਜਿਨ੍ਹਾਂ ਦੀਆਂ ਰੀੜ੍ਹ ਦੀ ਹੱਡੀਆਂ ਵਿੱਚ ਪ੍ਰੋਬਲਮ ਆ ਚੁੱਕੀ ਆ। ਮੈਂ ਪ੍ਰੂਫ ਦੇ ਤੌਰ ਤੇ ਮੈਡੀਕਲ ਸਰਟੀਫਿਕੇਟ ਦਿਖਾ ਸਕਦਾ, ਬੱਚਿਆਂ ਦੇ ਟ੍ਰੀਟਮੈਂਟ ਚੱਲ ਰਿਹਾ ਜੀ, ਨੌਜਵਾਨਾਂ ਦੇ ਟ੍ਰੀਟਮੈਂਟ ਚੱਲ ਰਿਹਾ। ਪਰ ਅਸੀਂ ਬਾਰ-ਬਾਰ ਡੀਸੀ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ, ਪ੍ਰਧਾਨਾਂ ਨੂੰ ਵੀ ਮਿਲ ਚੁੱਕੇ ਹਾਂ, ਨਗਰ ਕੌਂਸਲ ਪ੍ਰੈਜ਼ੀਡੈਂਟ ਨੂੰ ਵੀ ਮਿਲ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਕ ਕੇ ਅੱਜ ਬਲਵੀਰ ਐਵੀਨਿਊ ਦੇ ਸਾਰੇ ਨਿਵਾਸੀਆਂ ਨੇ ਅੱਜ ਮੇਨ ਰੋਡ ਤੇ ਧਰਨਾ ਦਿੱਤਾ।
ਮੇਨ ਕੰਮ ਜਿਹੜਾ ਸੀਗਾ ਸੀਵਰੇਜ ਬੋਰਡ ਦਾ ਸੀਗਾ ਜੀ, ਨਾਲੀਆਂ ਦਾ ਕੰਮ ਸੀਗਾ ਜੀ, ਤੇ ਤੀਜਾ ਕੰਮ ਸੜਕ ਦਾ ਸੀ, ਮੇਨ ਰੋਡ ਦਾ ਸੀ, ਤੇ ਚੌਥਾ ਕੰਮ ਸਾਡੇ ਜਿਹੜੇ ਨਜਾਇਜ਼ ਕਬਜ਼ੇ ਜਿਹੜੇ 0 ਨੰਬਰ ਤੇ ਹੋਏ ਆ ਇਹਨਾਂ ਦਾ ਸੀ। ਪੰਜਵਾਂ ਕੰਮ ਜਿਹੜਾ ਸੀਗਾ ਸਾਡਾ ਜਿਹੜਾ ਆਪਣਾ ਠੇਕਾ, ਨਜਾਇਜ਼ ਠੇਕਾ ਜਿਹੜਾ ਖੁੱਲ੍ਹਾ ਆ ਅੰਦਰ ਵੜਦੇ ਸਾਰ, ਇਹਨੂੰ ਬੰਦ ਕਰਾਉਣ ਦਾ ਸੀਗਾ ਜੀ। ਲੇਕਿਨ ਅੱਜ ਤੋਂ 20 ਦਿਨ ਪਹਿਲਾਂ, 20 ਦਿਨ ਹੋ ਗਏ ਆ, ਕੋਈ ਹੱਲ ਨਹੀਂ ਕੀਤਾ ਗਿਆ। ਅੱਜ ਐਮਐਲਏ ਸਾਹਿਬ ਵੀ ਆਏ ਸੀਗੇ, ਪ੍ਰਸ਼ਾਸਨ ਵੀ ਆਇਆ ਜੀ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਮੇਲੇ ਤੋਂ ਪਹਿਲਾਂ ਪਹਿਲਾਂ ਜਿਹੜਾ ਕਿ ਤੁਹਾਡਾ ਸਾਰਾ ਕੰਮ ਕੰਪਲੀਟ ਕਰਵਾ ਦਾਂਗੇ। ਜੇ ਇਹ ਕੰਮ ਨਹੀਂ ਹੁੰਦਾ, ਅਸੀਂ ਮੇਲੇ ਵਾਲੇ ਦਿਨ ਦੇ ਵਿੱਚ ਇੱਥੇ ਸਾਰਾ ਮਹੱਲਾ ਇਕੱਠਾ ਹੋ ਕੇ ਧਰਨਾ ਲਾਵਾਂਗੇ।
ਹੁਣੇ ਹੀ ਇਸ ਕੰਮ ਨੂੰ ਸ਼ੁਰੂ ਕਰਤਾ ਜਿਹੜਾ ਅਟਕਿਆ ਹੋਇਆ ਸੀ ਤਕਰੀਬਨ 1 ਸਾਲ ਤੋਂ, ਤੇ ਜਲਦੀ ਤੋਂ ਜਲਦੀ ਬਾਬਾ ਫਰੀਦ ਜੀ ਦਾ ਮੇਲਾ ਆ ਰਿਹਾ, ਉਸ ਤੋਂ ਪਹਿਲਾਂ ਸਭ ਤੋਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਕੰਮ ਕਰਕੇ ਸੜਕ ਨੂੰ ਚਾਲੂ ਕਰਾਂਗੇ ਤਾਂ ਕਿ ਬੱਚੇ ਵੀ ਸਕੂਲ ਜਾ ਸਕਣ ਤੇ ਹੋਰ ਵੀ ਜਿਹੜੀਆਂ ਕੋਈ ਸਮੱਸਿਆਵਾਂ ਆਉਂਦੀਆਂ ਉਹ ਮਸਲਿਆਂ ਦਾ ਹੱਲ ਹੋ ਸਕੇ।